ਜਲੰਧਰ ਦੇ ਵਿੱਚ ਜਗ੍ਹਾ ਦਿੱਤੀ। ਸਤਿਗੁਰੂ ਕਬੀਰ ਸਾਹਿਬ ਦਾ ਭਵਨ ਬਣਾਉਣ ਵਾਸਤੇ 10 ਕਰੋੜ ਰੁਪਈਆ ਪਹਿਲਾਂ ਆਇਆ ਤੇ 2 ਕਰੋੜ ਰੁਪਈਆ ਫੇਰ ਆਇਆ ਸਾਡੀ ਸਰਕਾਰ ਦੇ ਵਿੱਚ। 12 ਕਰੋੜ ਰੁਪਈਆ ਦਿੱਤਾ, ਉਹ ਭਵਨ ਬਣ ਗਿਆ। ਮੈਂ ਵੀ ਕਿਹਾ ਕਿ ਜੀ ਇੱਥੇ ਕੇਜਰੀਵਾਲ ਸਾਹਿਬ ਨੇ ਆਣਾ, ਜਲੰਧਰ ਦਾ ਮੈਂ ਐਮਪੀ ਹਾਂ, ਮੈਂ ਉਹਨਾਂ ਕੋਲ ਮੰਗ ਰੱਖੂੰਗਾ ਕਿ ਤੁਸੀਂ ਪੈਸੇ ਦਿਓ ਜੀ, ਅਸੀਂ ਹੋਰ ਇੱਥੇ ਤਰੱਕੀ ਕਰਾ ਸਕੀਏ। ਲੇਕਿਨ ਪਤਾ ਨਹੀਂ ਇਹਨਾਂ ਨੂੰ ਕਿਉਂ ਮੁਸ਼ਕ ਮਾਰਦਾ ਸਾਡੇ ਗਰੀਬ ਲੋਕਾਂ ਤੋਂ ਕਿ ਉੱਥੇ ਆਏ ਨਹੀਂ, ਲੋਕ ਉਡੀਕਦੇ ਰਹਿ ਗਏ, ਸੁਨੇਹਾ ਆ ਗਿਆ ਕਿ ਉਹਨਾਂ ਨੇ ਨਹੀਂ ਆਣਾ। ਮੈਂ ਆਖਰ ਨੂੰ ਆਪਣੇ ਫੰਡ ਚੋਂ, ਜਿਹੜਾ ਕਿ ਸਰਕਾਰ ਦਾ, ਜਿਹੜਾ ਕਿ ਲੋਕਾਂ ਦਾ ਹੀ ਫੰਡ ਹੈ, ਲੋਕਾਂ ਨੇ ਮੈਨੂੰ ਐਮਪੀ ਚੁਣਿਆ, ਉਹਦੇ ਚ 25 ਲੱਖ ਰੁਪਈਆ ਕੱਲ੍ਹ ਉੱਥੇ ਹਸਪੀਟਲ ਹੈ, ਚੈਰੀਟੇਬਲ ਹਸਪੀਟਲ ਕਬੀਰ ਸਾਹਿਬ ਦੇ ਨਾਮ ਤੇ, ਉਹਦੇ ਲਈ ਦਿੱਤਾ ਹੈ। ਲੇਕਿਨ ਨਾ ਇਹ ਉੱਥੇ ਗਏ। ਬਾਅਦ ਦੇ ਵਿੱਚ ਸ਼ਰਮੋ ਸ਼ਰਮੀ ਉੱਥੇ ਜਿਹੜੇ ਭਗਤ ਜੀ ਇਹਨਾਂ ਦੇ ਐਮਐਲਏ, ਹੁਣ ਮੰਤਰੀ ਹੈ, ਉਹਨਾਂ ਨੂੰ ਵੀ ਕੋਈ ਮਹਿਕਮਾ ਨਹੀਂ ਦਿੱਤਾ ਵਾ। ਬਸ ਇਹ ਹੈ ਕਿ ਇੱਕ ਮੰਤਰੀ ਦਾ ਦਰਜਾ ਦਿੱਤਾ ਵਾ, ਕੋਈ ਚੱਜ ਦਾ ਮਹਿਕਮਾ ਨਹੀਂ ਹੈ। ਉਹਨਾਂ ਨੇ ਫਿਰ ਡੀਸੀ ਨੂੰ ਨਾਲ ਲੈ ਕੇ ਸ਼ਰਮੋ ਸ਼ਰਮੀ ਮੇਰੇ ਬਰਾਬਰ ਦਾ 25 ਲੱਖ ਰੁਪਈਆ ਅਨਾਉਂਸ ਕੀਤਾ। ਲੇਕਿਨ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ, ਤੁਹਾਨੂੰ ਗਰੀਬ ਲੋਕਾਂ ਦੇ ਪ੍ਰੋਗਰਾਮਾਂ ਤੋਂ ਕਿਆ ਮੁਸ਼ਕ ਮਾਰਦਾ ਹੈ? ਤੁਸੀਂ ਕਿਉਂ 1 ਕਿਲੋਮੀਟਰ ਦੇ ਮੁੜ ਆਏ ਟਾਈਮ ਦੇ ਕੇ, ਕਿਉਂ ਉੱਥੇ ਨਹੀਂ ਗਏ? ਤੇ ਕਿਉਂ ਉਹਨਾਂ ਵਾਸਤੇ ਇੱਕ ਚੰਗੀ ਕੋਈ ਗ੍ਰਾਂਟ ਜਾਂ ਕੋਈ ਪ੍ਰੋਗਰਾਮ ਤੁਸੀਂ ਅਨਾਉਂਸ ਨਹੀਂ ਕੀਤਾ? ਇਹ ਤਾਂ ਹੋ ਗਈ ਕਬੀਰ ਸਾਹਿਬ ਦੀ। ਹੁਣ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹਾਂ ਕਿ ਭਗਵਾਨ ਸ੍ਰੀ ਵਾਲਮੀਕ ਜੀ ਮਹਾਰਾਜ ਜੀ ਦਾ ਰਾਮ ਤੀਰਥ ਸਥਾਨ ਹੈ ਅੰਮ੍ਰਿਤਸਰ ਦੇ ਵਿੱਚ। ਆ ਵੇਰਕਾ ਸਾਹਿਬ ਬੈਠੇ, ਨਾਲ ਬੈਠੇ ਤਰਸੇਮ ਸਿੰਘ ਡੀਸੀ ਜੀ। ਸਾਡੀ ਸਰਕਾਰ ਸੀ, ਅਸੀਂ 28 ਕਰੋੜ ਰੁਪਈਆ ਮੈਂ ਉੱਥੇ ਚੈੱਕ ਦਿੱਤਾ। ਭਗਵਾਨ ਵਾਲਮੀਕ ਜੀ ਦੀ ਪੂਰੀ ਉਹਨਾਂ ਦੀ ਜੀਵਨੀ ਨੂੰ ਦਰਸਾਉਣ ਵਾਸਤੇ ਇੱਕ ਪਨੋਰਮਾ ਬਣਵਾਇਆ। ਉਹਦਾ ਮੈਂ ਨੀਂਹ ਪੱਥਰ ਰੱਖ ਕੇ ਆਇਆ, ਬਾਅਦ ਚ ਉਹਦਾ ਉਦਘਾਟਨ ਹੋਇਆ। ਤੇ ਉੱਥੇ ਮੈਂ ਇੱਕ ਆਈਟੀਆਈ ਭਗਵਾਨ ਵਾਲਮੀਕ ਜੀ ਦੇ ਨਾਮ ਤੇ ਖੋਲ੍ਹੀ, ਜਿਹੜੀ ਚੱਲ ਰਹੀ ਹੈ। ਉੱਥੇ ਜਿਹੜਾ ਸਰੋਵਰ ਹੈ, ਉਹਦੇ ਵਾਸਤੇ 4 ਕਰੋੜ ਰੁਪਈਆ ਦਿੱਤਾ, ਸਰੋਵਰ ਦੀ ਸਫਾਈ ਵਾਸਤੇ ਮਸ਼ੀਨਾਂ ਲਵਾਈਆਂ। ਇਹ ਅਸੀਂ 3 ਮਹੀਨੇ 'ਚ ਕੰਮ ਕੀਤੇ ਹੈ ਤੇ ਅੱਜ 3.5 ਸਾਲ ਹੋ ਗਏ ਹੈ, ਉੱਥੇ ਗੰਦਗੀ ਫੈਲ ਰਹੀ ਹੈ, ਨਾ ਤਾਂ ਪਾਣੀ ਸਫਾਈ ਕਰਨ ਵਾਲੀਆਂ ਮਸ਼ੀਨਾਂ ਚੱਲ ਰਹੀਆਂ। ਜਿਹੜਾ ਪਨੋਰਮਾ ਬਣਾਇਆ ਤੇ ਜਿਹੜੀ ਉੱਥੇ ਪੂਰੀ ਆਰਗੇਨਾਈਜੇਸ਼ਨ ਸਰਕਾਰ ਕੋਲ ਹੈ, ਉਹਦੇ ਜਿੰਨੇ ਕਰਮਚਾਰੀ ਹੈ, ਉਹਨਾਂ ਨੂੰ ਇਹਨਾਂ ਨੇ 5 ਮਹੀਨੇ ਤੋਂ ਤਨਖਾਹ ਨਹੀਂ ਦਿੱਤੀ। ਤੇ ਜਿੱਥੇ ਡਿਵੈਲਪਮੈਂਟ ਦੇ ਕੰਮ ਅਸੀਂ ਛੱਡ ਗਏ, ਉੱਥੇ ਹੀ ਰੁਕੇ ਹੋਏ ਹੈ। ਮੈਂ ਫੇਰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਤਕਲੀਫ ਕੀ ਹੈ? ਗਰੀਬ ਪਰਿਵਾਰਾਂ ਦੇ, ਗਰੀਬ ਜਾਤੀਆਂ ਦੇ, ਜਿੱਥੇ ਉਹਨਾਂ ਦੀ ਆਸਥਾ ਹੈ, ਤੁਸੀਂ ਉੱਥੇ ਕਿਉਂ ਨਹੀਂ ਕੰਮ ਕਰਦੇ? ਉਹ ਵੀ ਕੰਮ ਰੋਕਿਆ ਪਿਆ। ਇਸ ਤੋਂ ਅੱਗੇ ਗੁਰੂ ਰਵਿਦਾਸ ਜੀ ਮਹਾਰਾਜ, ਡੇਰਾ ਬੱਲਾਂ, ਜਦੋਂ ਮੈਂ ਮੁੱਖ ਮੰਤਰੀ ਬਣਿਆ, ਵੇਰਕਾ ਸਾਹਿਬ ਨਾਲ ਸੀ, ਤਰਸੇਮ ਡੀਸੀ ਜੀ ਤੇ ਹੋਰ ਸਾਡੇ ਉੱਥੇ ਦੇ ਲੀਡਰ ਸਾਹਿਬਾਨ, ਐਸੀ ਪੂਰੀ ਕੈਬਨਿਟ ਉੱਥੇ ਗਈ। 25 ਕਰੋੜ ਰੁਪਏ ਦਾ ਚੈੱਕ ਬਾਬਾ ਜੀ ਦੇ ਅਸੀਂ ਹੱਥ ਵਿੱਚ ਫੜਾ ਕੇ ਆਏ ਤੇ ਉਹਨਾਂ ਦੇ ਖਾਤੇ ਵਿੱਚ ਪੈਸੇ ਜਮ੍ਹਾਂ ਕਰਾਤੇ। ਕਮੇਟੀ ਬਣਾਤੀ, ਡੀਸੀ ਬਾਬਾ ਜੀ ਉਹਦੇ ਚੇਅਰਮੈਨ ਬਣਾਤੇ ਕਿ ਜੀ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਇੱਥੇ ਬਣਾਇਆ ਜਾਏਗਾ, 100 ਕਰੋੜ ਰੁਪਇਆ ਲੱਗੇਗਾ। ਅੱਜ 3.5 ਸਾਲ ਹੋ ਗਏ ਹੈ। ਪਿਛਲੀਆਂ ਵੋਟਾਂ ਪਾਰਲੀਮੈਂਟ ਦੀਆਂ ਆਈਆਂ ਤਾਂ ਇਹ ਦੁਬਾਰੇ ਉਹੀ ਚੈੱਕ ਲੈ ਕੇ ਚਲੇ ਗਏ, ਪੈਸੇ ਵਾਪਸ ਲੈ ਲਏ ਸੀ ਇਹਨਾਂ ਨੇ। ਬਾਬਾ ਜੀ ਇਹ ਕਹਿੰਦੇ ਇਹ ਤਾਂ ਚੰਨੀ ਵਾਲਾ ਹੀ ਹੈ ਸਾਡਾ, ਇਹ ਤੁਸੀਂ ਦੱਸੋ ਕਿਆ ਲੈ ਕੇ ਆਏ? ਫੇਰ ਪੈਸੇ ਜਮ੍ਹਾਂ ਕਰਾਤੇ। ਅੱਜ ਤੱਕ 3.5 ਸਾਲ ਹੋ ਗਏ ਹੈ, ਨਾ ਕੋਈ ਇੱਟ ਲਾਈ, ਨਾ ਕੋਈ ਪ੍ਰੋਗਰਾਮ ਲਿਖਿਆ, ਨਾ ਕੁਝ ਕੀਤਾ। 25 ਕਰੋੜ ਰੁਪਈਆ ਇਸੇ ਤਰ੍ਹਾਂ ਲੈਪਸ ਹੋ ਰਿਹਾ। 100 ਤਾਂ ਕਿਆ ਦੇਣਾ ਸੀ, ਉਹ ਵੀ ਨਹੀਂ ਲਗਾਏ। ਮੈਂ ਫੇਰ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ, ਤੁਹਾਡਾ ਦਲਿਤ ਵਰਗ ਦੇ ਨਾਲ ਤੁਹਾਨੂੰ ਤਕਲੀਫ ਕਿਆ ਹੈ? ਤੁਸੀਂ ਉਹਨਾਂ ਦੇ ਕੰਮ ਕਿਉਂ ਰੋਕਦੇ ਹੋ? ਕਿਉਂ ਤੁਸੀਂ ਅੰਬੇਦਕਰ ਸਾਹਿਬ ਦੇ ਕੰਮ ਰੋਕਦੇ ਹੋ? ਅਗਲੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਜਦੋਂ ਅਸੀਂ ਮੁੱਖ ਮੰਤਰੀ ਮੈਂ ਬਣਿਆ, ਸਾਡੀ ਪੂਰੀ ਟੀਮ ਆਈ, ਕਾਂਗਰਸ ਪਾਰਟੀ ਦੀ ਸਰਕਾਰ ਬਣੀ, ਤਾਂ ਕਪੂਰਥਲੇ ਯੂਨੀਵਰਸਿਟੀ ਹੈ, ਉਹਦੇ ਵਿੱਚ ਜਿਹੜੀ ਕਿ ਟੈਕਨੀਕਲ ਯੂਨੀਵਰਸਿਟੀ ਹੈ, ਉਹਦੇ ਵਿੱਚ ਮੈਂ 100 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣ ਦਾ ਨੀਂਹ ਪੱਥਰ ਰੱਖਿਆ, ਜਿਹਦਾ ਕਿ ਆਹ ਫੋਟੋ ਮੈਂ ਤੁਹਾਨੂੰ ਦਿਖਾ ਰਿਹਾ ਤੇ ਮੈਂ ਤੁਹਾਨੂੰ ਚੈੱਕ ਵਾਲੀ ਫੋਟੋ ਵੀ ਦਿਖਾ ਰਿਹਾ। ਆਹ ਤਾਂ ਚੈੱਕ ਦਿੰਦਿਆਂ ਦੀ ਸਾਡੀ 25 ਕਰੋੜ ਰੁਪਏ ਦਾ ਚੈੱਕ ਅਸੀਂ ਦਿੱਤਾ ਸੀ ਡੇਰਾ ਬੱਲਾ ਬਾਬਾ ਜੀ ਨੂੰ। ਆ ਬਾਬਾ ਜੀ ਖੜੇ ਐ ਤੇ ਚੈੱਕ ਦੀ ਫੋਟੋ ਹੈ, ਖਾਤੇ ਵਿੱਚ ਪੈਸੇ, ਖਾਤੇ ਦੀ ਕਾਪੀ ਹੈਗੀ ਹੈ, ਲੇਕਿਨ ਇਹਨਾਂ ਨੇ ਪੈਸਾ ਨਹੀਂ ਖਰਚਿਆ। ਪਹਿਲਾਂ ਵਾਪਸ ਲੈ ਗਏ, ਫੇਰ ਦੇਣਾ ਪਿਆ, ਅੱਜ ਤੱਕ ਫੇਰ ਨਹੀਂ ਖਰਚਿਆ। ਆਹ ਹੈਗੀ ਹੈ ਉਸ ਨੀਂਹ ਪੱਥਰ ਦੀ ਫੋਟੋ, ਜਿਹੜਾ ਕਿ ਮੈਂ ਉੱਥੇ ਲਗਾਇਆ। ਸੈਰ ਸਪਾਟਾ ਸੱਭਿਆਚਾਰਕ ਮਾਮਲੇ ਵਿਭਾਗ ਪੰਜਾਬ, ਆਈ.ਕੇ. ਗੁਜਰਾਲ, ਪੰਜਾਬ ਟੈਕਨੀਕਲ ਯੂਨੀਵਰਸਿਟੀ ਕਪੂਰਥਲਾ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਮਿਊਜ਼ੀਅਮ ਦਾ ਨੀਂਹ ਪੱਥਰ ਚਰਨਜੀਤ ਸਿੰਘ ਚੰਨੀ, ਮੁੱਖ ਮੰਤਰੀ ਪੰਜਾਬ ਵੱਲੋਂ ਮਿਤੀ 23 ਸਤੰਬਰ 2021 ਨੂੰ ਆਪਣੇ ਕਰ ਕਮਲਾਂ ਨਾਲ ਰੱਖਿਆ ਗਿਆ। ਨਾਲ ਥੱਲੇ ਸੈਕਟਰੀ ਤੇ ਹੋਰ ਸਾਰਿਆਂ ਦੇ ਨਾਮ ਹੈ।
ਅੱਜ 3.5 ਸਾਲ ਹੋ ਗਏ ਹੈ, ਤੁਸੀਂ ਪਿੱਛੇ ਆਪਣੇ ਫੋਟੋ ਲਗਾਉਂਦੇ ਹੋ ਅੰਬੇਦਕਰ ਸਾਹਿਬ ਦੀ। ਕੇਜਰੀਵਾਲ ਸਾਹਿਬ, ਸਾਤੋਂ ਤੁਹਾਨੂੰ ਮੁਸ਼ਕ ਕਿਉਂ ਮਾਰਦਾ, ਤੁਹਾਨੂੰ ਤਕਲੀਫ ਕਿਉਂ ਹੈ ਸਾਤੋਂ? ਕਿਉਂ ਤੁਸੀਂ ਜਿਹੜੇ ਦਲਿਤ ਵਰਗ ਦੇ ਸੰਬੰਧਿਤ ਕੰਮ ਸ਼ੁਰੂ ਕੀਤੇ ਹੈ, ਉਹਨਾਂ ਨੂੰ ਕਿਉਂ ਬੰਦ ਕਰ ਰਹੇ ਹੋ? ਸਾਰੇ ਕਿਉਂ ਰੋਕ ਦਿੱਤੇ ਹੈ ਕੰਮ? ਇਹ ਜਿਹੜਾ 100 ਕਰੋੜ ਦੇ ਨਾਲ ਮਿਊਜ਼ੀਅਮ ਬਣਨਾ ਸੀ, ਜਿੱਥੇ ਗੱਲ ਖੜੀ ਹੈ, ਟੈਂਡਰ ਲੱਗਿਆ ਵਾ ਸੀ, ਟੈਂਡਰ ਅਲਾਟ ਹੋ ਗਿਆ, ਸਾਰਾ ਕੁਝ ਤਿਆਰ ਹੋ ਗਿਆ, ਇਹਨਾਂ ਦੀ ਸਰਕਾਰ ਆ ਗਈ, ਅੱਜ ਤੱਕ ਫੋਟੋ ਪਿੱਛੇ ਅੰਬੇਦਕਰ ਸਾਹਿਬ ਹੀ ਲਾਉਂਦੇ ਆਪਣੇ ਨਾਮ ਤੇ, ਉਹਨਾਂ ਦੇ ਵੋਟਾਂ ਮੰਗਦੇ, ਲੇਕਿਨ ਉਹਨਾਂ ਦਾ ਮਿਊਜ਼ੀਅਮ, ਉਹਨਾਂ ਦੀ ਯਾਦਗਾਰ ਬਣਾਉਣ ਤੋਂ ਪਿੱਛੇ ਹਟ ਗਏ। ਮੈਂ ਇਹ ਵੀ ਪੁੱਛਣਾ ਚਾਹੁੰਦਾ ਹਾਂ, ਕੇਜਰੀਵਾਲ ਸਾਹਿਬ, ਤਕਲੀਫ ਤਾਂ ਦੱਸ ਦਿਓ ਕਿਆ ਹੈ? ਫਿਰ ਦਲਿਤ ਵਰਗ ਦੇ ਕੰਮ ਤੁਸੀਂ ਦੇਖੋ, ਰਾਈਟ ਟੂ ਐਜੂਕੇਸ਼ਨ, ਆ ਬੈਠੇ ਆ ਭਾਈ ਸਾਹਿਬ, ਇਹਨਾਂ ਨੇ ਕੇਸ ਪਾਇਆ ਹਾਈ ਕੋਰਟ ਦੇ ਵਿੱਚ 19 ਅਪ੍ਰੈਲ 25 ਨੂੰ। ਇਹ ਆਫੀਸ਼ੀਅਲ ਲੈਟਰ ਹੈ। ਹਾਈ ਕੋਰਟ ਨੇ ਫੈਸਲਾ ਕਰਤਾ ਕਿ ਜਿਹੜਾ ਕਾਂਗਰਸ ਦੀ ਸਰਕਾਰ ਮਨਮੋਹਨ ਸਿੰਘ ਨੇ ਰਾਈਟ ਟੂ ਐਜੂਕੇਸ਼ਨ ਦਿੱਤਾ ਸੀ, ਉਸ ਨੂੰ ਲਾਗੂ ਕੀਤਾ ਜਾਵੇ। ਇਹਨਾਂ ਨੇ ਚਿੱਠੀਆਂ ਤਾਂ ਕੱਢਤੀਆਂ ਕਿ ਲਾਗੂ ਕੀਤਾ ਜਾਵੇ, ਲੇਕਿਨ ਇੰਪਲੀਮੈਂਟ ਅੱਜ ਤੱਕ ਨਹੀਂ ਕੀਤਾ। ਅੱਜ ਤੱਕ ਕਿਸੇ, ਆ ਹੁਣ ਸਾਰੀਆਂ ਐਡਮਿਸ਼ਨਾਂ ਹੋ ਕੇ ਹਟੀਆਂ, ਕਿਸੇ ਪ੍ਰਾਈਵੇਟ ਅਦਾਰੇ ਦੇ ਵਿੱਚ ਕਿਸੇ ਦਲਿਤ ਵਰਗ ਦੇ ਬੱਚੇ ਦੀ ਇਸ ਸਕੀਮ ਦੇ ਤਹਿਤ, ਇਸ ਕਾਨੂੰਨ ਦੇ ਤਹਿਤ ਕੋਈ ਐਡਮਿਸ਼ਨ ਨਹੀਂ ਹੋਈ। ਮੈਂ ਫੇਰ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ, ਤਕਲੀਫ ਤਾਂ ਦੱਸ ਦਿਓ ਸਾਡੇ ਨਾਲ ਕਿਆ ਹੈ। ਫਿਰ ਮੈਂ ਅਗਲੀ ਗੱਲ ਤੁਹਾਨੂੰ ਦੱਸ ਰਿਹਾ, ਐਡਵੋਕੇਟ ਜਨਰਲ ਦਾ ਦਫ਼ਤਰ ਹੈ ਚੰਡੀਗੜ੍ਹ ਦੇ ਵਿੱਚ, ਪੂਰੇ ਪੰਜਾਬ ਦਾ ਐਡਵੋਕੇਟ ਜਨਰਲ ਜਿਹੜਾ ਹੁੰਦਾ ਹੈ। ਆਪਣੇ ਸਾਡੇ ਵੇਰਕਾ ਸਾਹਿਬ ਜੀ ਮੰਤਰੀ ਸੀ, ਇਹਨਾਂ ਨੇ ਪ੍ਰਪੋਜ਼ਲ ਤਿਆਰ ਕੀਤੀ, ਮੈਂ ਉਹਨੂੰ ਦਸਤਖਤ ਕਰਕੇ ਫਾਈਨਲ ਕਰਤਾ, ਅਸੀਂ ਪਾਸ ਕਰਤਾ ਕੈਬਨਿਟ ਦੇ ਵਿੱਚ ਕਿ ਐਡਵੋਕੇਟ ਜਨਰਲ ਦੇ ਦਫ਼ਤਰ ਦੇ ਵਿੱਚ 200-250 ਵਕੀਲ ਰੱਖਿਆ ਜਾਂਦਾ, ਉੱਥੇ ਵੀ ਰਿਜ਼ਰਵੇਸ਼ਨ ਦਿੱਤੀ ਜਾਵੇ। ਅਸੀਂ ਕਾਨੂੰਨ ਬਣਾ ਕੇ ਗਏ, ਨੋਟੀਫਿਕੇਸ਼ਨ ਕਰਤੀ, ਇਹਨਾਂ ਨੇ ਬਾਅਦ ਚ ਰੱਖਣ ਤੋਂ ਨਾਂਹ ਕਰਤੀ। ਦਲਿਤ ਵਕੀਲ ਇਕੱਠੇ ਹੋ ਕੇ ਕੋਰਟ ਵਿੱਚ ਚਲੇ ਗਏ। ਕੋਰਟ ਵਿੱਚ ਇਹਨਾਂ ਨੇ ਇੱਕ ਐਫੀਡੇਵਿਟ ਦੇਤਾ ਕਿ ਜੀ ਦਲਿਤ ਵਰਗ ਕੋਲ ਤਾਂ ਇੰਨਾ ਦਿਮਾਗ ਨਹੀਂ ਹੁੰਦਾ ਕਿ ਉਹਨਾਂ ਦੇ ਵਕੀਲ ਅਸੀਂ ਰੱਖ ਸਕੀਏ। ਕਿੰਨੀ ਸ਼ਰਮਨਾਕ ਗੱਲ ਹੈ ਇਹਨਾਂ ਵਾਸਤੇ। ਫਿਰ ਅਸੀਂ ਐਜੀਟੇਸ਼ਨ ਕੀਤਾ ਪੰਜਾਬ 'ਚ, ਜਿਹਦੇ ਕਰਕੇ ਇਹਨਾਂ ਨੂੰ ਰੱਖਣੇ ਪਏ। ਲੇਕਿਨ ਆ ਹੁਣ ਐਡਵੋਕੇਟ ਜਨਰਲ ਬਦਲਿਆ, ਨਾਲ ਦੀ ਨਾਲ ਇਹਨਾਂ ਨੇ 107 ਜਨਰਲ ਕੈਟਾਗਰੀ ਦਾ, ਜਿਹੜਾ ਅਦਰ ਕੈਟਾਗਰੀ ਦਾ ਵਕੀਲ ਨੂੰ ਤਾਂ ਐਕਸਟੈਂਸ਼ਨ ਦੇਤੀ, ਲੇਕਿਨ ਐਸਸੀ ਵਰਗ ਦੇ ਕਿਸੇ ਨੂੰ ਨਹੀਂ ਦਿੱਤੀ। ਫਿਰ ਐਜੀਟੇਸ਼ਨ ਹੋਇਆ, ਫਿਰ 58 ਨੌਕਰੀਆਂ ਕੱਢੀਆਂ, ਜਿਹਦੇ ਚੋਂ 38 ਓ ਭਰੀਆਂ, ਬਾਕੀ ਕੋਈ ਨਹੀਂ ਭਰੀਆਂ। ਮੈਂ ਫੇਰ ਪੁੱਛਣਾ ਚਾਹੁੰਦਾ ਹੈ ਕੇਜਰੀਵਾਲ ਸਾਹਿਬ, ਦਲਿਤ ਵਰਗ ਨਾਲ ਦੁਸ਼ਮਣੀ ਤਾਂ ਦੱਸ ਦਿਓ, ਬੈਕਵਰਡ ਕਲਾਸ ਦੇ ਨਾਲ ਦੁਸ਼ਮਣੀ ਤਾਂ ਦੱਸ ਦਿਓ ਕਿਆ ਹੈ? ਤੁਸੀਂ ਹਰ ਤਰੀਕੇ ਦੇ ਨਾਲ ਆਹ ਜਿਹੜਾ 1000 ਰੁਪਈਆ, ਇਹਨੂੰ ਪਤਾ ਕਿ ਅਮੀਰ ਲੋਕਾਂ ਨੂੰ ਤਾਂ 1000 ਰੁਪਏ ਦੀ ਲੋੜ ਹੈ ਨਹੀਂ, ਲੇਕਿਨ ਗਰੀਬ ਬੀਬੀਆਂ ਨੂੰ ਤੁਸੀਂ ਧੋਖੇ ਨਾਲ ਵਾਅਦਾ ਕਰਕੇ 1000 ਰੁਪਈਆ ਦਵਾਂਗੇ, ਉਹਨਾਂ ਨੇ ਤੁਹਾਨੂੰ ਵੋਟਾਂ ਪਾ ਤੀਆਂ। ਜਦ ਚੋਣਾਂ ਸੀਗੀਆਂ ਤਾਂ ਮਾਂ ਨੂੰ ਪੁੱਛਿਆ ਕੁੜੀ ਨੇ, "ਬੀਬੀ, ਵੋਟ ਕਿਹਨੂੰ ਪਾਉਣੀ ਹੈ?" ਕਹਿੰਦੀ, "ਤੇਰਾ ਮਾਮਾ 1000 ਰੁਪਈਆ ਲੈ ਕੇ ਆਇਆ ਕਰੇਗਾ ਹਰ ਮਹੀਨੇ, ਆਪਾਂ ਨੇ ਕੇਜਰੀਵਾਲ ਨੂੰ ਵੋਟ ਪਾਣੀ ਹੈ।" ਹੁਣ 3.5 ਸਾਲ ਹੋ ਗਏ ਹੈ, ਪੰਜਾਬ ਦੀਆਂ ਧੀਆਂ ਭੈਣਾਂ ਮਾਵਾਂ ਮਾਮੇ ਨੂੰ ਉਡੀਕ ਰਹੀਆਂ ਕਿ ਮਾਮਾ 1000 ਰੁਪਈਆ ਲੈ ਕੇ ਆਊਗਾ। ਮੈਂ ਕਹਿੰਦਾ 40-40 ਹਜ਼ਾਰ ਹੋ ਗਿਆ। ਮੈਂ ਕੇਜਰੀਵਾਲ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਇਹਨਾਂ ਗਰੀਬ ਬੀਬੀਆਂ ਦਾ ਕਸੂਰ ਤਾਂ ਦੱਸੋ ਕੀ ਹੈ? ਤੁਸੀਂ ਉਹਨਾਂ ਨੂੰ 1000 ਰੁਪਏ ਦਾ ਲਾਰਾ ਲਾ ਕੇ ਵੋਟਾਂ ਲੈ ਲਈਆਂ, ਗਰੀਬ ਆਦਮੀ ਤੁਹਾਨੂੰ ਵੋਟਾਂ ਪੈ ਗਿਆ, ਤੁਸੀਂ ਅੱਜ ਤੱਕ 1000 ਰੁਪਏ ਦਿੰਦੇ ਕਿਉਂ ਨਹੀਂ? ਕਦ ਦੇਣਾ ਤੁਸੀਂ? ਕਿਉਂ ਨਹੀਂ ਦਿੱਤਾ ਹੁਣ ਤੱਕ ਦਾ? ਤੇ ਇਹ ਧੋਖਾ ਕਿੰਨੀ ਦੇਰ ਪੰਜਾਬ ਦੇ ਲੋਕਾਂ ਦੇ ਨਾਲ ਚੱਲੇਗਾ? ਮੈਂ ਕੇਜਰੀਵਾਲ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ। ਫਿਰ ਸਾਡੇ ਸਫਾਈ ਕਰਮਚਾਰੀ ਗਰੀਬ, ਐਸਸੀ ਪੱਕੇ ਕਰਨ ਦਾ ਇਹ ਬੈਠੇ ਜਿਨ੍ਹਾਂ ਨੇ ਕੀਤਾ, ਐਸਸੀ ਕਾਨੂੰਨ ਬਣਾ ਕੇ ਪੱਕੇ ਕਰਤੇ, ਅੱਜ ਤੱਕ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਨਹੀਂ ਦਿੱਤੇ। ਸਾਰੇ ਸਫਾਈ ਕਰਮਚਾਰੀ ਸਾਨੂੰ ਪੁੱਛਦੇ ਜੀ, ਸਾਡਾ ਉਹ ਕਿੱਥੇ, ਕਦੋਂ ਦੋਗੇ? ਫਿਰ ਅਸੀਂ ਲਾਲ ਲਾਈਨ ਦੇ ਮਕਾਨ ਜਿੰਨੇ ਹੈ, ਕਾਨੂੰਨ ਮੈਂ ਬਣਾਇਆ ਹੈ, ਸਾਡੀ ਸਰਕਾਰ ਨੇ ਬਣਾਇਆ, ਤੁਹਾਡੀ ਸਰਕਾਰ ਨੇ ਬਣਾਇਆ। ਲੋਕੋ, ਲਾਲ ਲਾਈਨ ਦੇ ਜਿੰਨੇ ਘਰ ਅੰਦਰ ਆਉਂਦੇ ਆ, ਉਹਨਾਂ ਨੂੰ ਮੇਰਾ ਘਰ ਮੇਰੇ ਨਾਮ ਬਣਾਉਣ ਦਾ ਮੈਂ ਕਾਨੂੰਨ ਬਣਾ ਕੇ ਗਿਆ, ਕਿਉਂਕਿ ਮੈਂ ਵੀ ਗਰੀਬ ਪਰਿਵਾਰ 'ਚ ਪੈਦਾ ਹੋਇਆ। ਮੈਨੂੰ ਇਹ ਸੀ ਕਿ ਸਾਡੇ ਪਾਸ ਤਾਂ ਕੋਈ ਪ੍ਰਾਪਰਟੀ ਨਹੀਂ ਹੁੰਦੀ, ਸਾਡੇ ਨਾਂ ਉਹ ਰਜਿਸਟਰੀ ਹੋ ਜਾਏਗੀ ਘਰ ਦੀ, ਜਿਹੜਾ ਸਾਡਾ ਲਾਲ ਲਾਈਨ ਦੇ ਅੰਦਰ ਆਪਣਾ ਬਾਸੂ ਘਰ ਹੈ, ਤਾਂ ਅਸੀਂ ਹੋਰ ਨਹੀਂ ਤਾਂ ਟੈਕਸੀ ਪਾ ਲਾਂਗੇ ਲੋਨ ਲੈ ਕੇ ਰਜਿਸਟਰੀ ਰੱਖ ਕੇ। ਲੇਕਿਨ ਅੱਜ ਤੱਕ ਉਹ ਸਕੀਮ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ। ਪੂਰੇ ਪੰਜਾਬ ਦੇ ਵਿੱਚ ਕਿਤੇ ਕਿਤੇ ਕਰਿਆ, ਬਾਕੀ ਨਹੀਂ ਕੀਤਾ। ਇੱਥੇ ਹੁਣ ਆ ਇਲੈਕਸ਼ਨ ਆਇਆ, ਹੁਣ ਚੰਨੀ ਦੀ ਸਕੀਮ ਯਾਦ ਆ ਗਈ, ਪ੍ਰੋਵੀਜ਼ਨਲ ਸਰਟੀਫਿਕੇਟ ਦੇ ਰਹੇ, ਹੁਣ ਵੀ ਓਰੀਜਨਲ ਨਹੀਂ ਦੇ ਰਹੇ। ਬਹੁਤੇ ਪਿੰਡਾਂ 'ਚ ਅਸੀਂ ਇੱਥੇ ਕਰਤਾ ਸੀ। ਸੋ ਮੈਂ ਪੁੱਛਦਾ ਕੇਜਰੀਵਾਲ ਸਾਹਿਬ, ਤਕਲੀਫ ਕਿਆ ਹੈ ਤੁਹਾਨੂੰ ਦਲਿਤ ਵਰਗ ਦੇ ਨਾਲ? ਇਹ ਮੈਂ ਪੁੱਛਣਾ ਚਾਹੁੰਦਾ, ਗਰੀਬ ਲੋਕਾਂ ਦੇ ਨਾਲ ਕਿਆ ਤਕਲੀਫ ਹੈ? ਆ ਤੁਸੀਂ ਇਹ ਦੇਖੋ ਕਿ ਆਂਗਨਵਾੜੀ ਵਰਕਰ ASHA worker, mid day meal worker, ਨਹਾਇਤ ਗਰੀਬ ਪਰਿਵਾਰਾਂ ਚੋਂ ਆਉਂਦੇ, ਜਾਤ ਬਰਾਦਰੀ ਕੋਈ ਹੋਵੇ ਲੇਕਿਨ ਹੁੰਦੇ ਗਰੀਬ ਪਰਿਵਾਰਾਂ ਚੋਂ, ਸਾਰੇ ਥੋੜੇ ਜਿਹੇ ਉਹਨਾਂ ਨੂੰ ਪੈਸੇ ਮਿਲਦੇ। ਮੇਰਾ ਤਾਂ 3 ਮਹੀਨੇ ਹੀ ਰਾਜ ਰਿਹਾ। ਮੈਂ 111 ਦਿਨਾਂ ਦੇ ਵਿੱਚ ਰਾਤ ਨੂੰ 3 ਵਜੇ ਇਹਨਾਂ ਬੀਬੀਆਂ ਦੇ ਨਾਲ ਮੈਂ ਫੈਸਲਾ ਕੀਤਾ। ਅਗਲੇ ਦਿਨ 3 ਵਜੇ ਚਮਕੌਰ ਸਾਹਿਬ 'ਚ 25,000 ਬੀਬੀ ਇਕੱਠੀ ਕਰ ਹੋ ਆ ਗਈ ਤੇ ਉਹਨਾਂ ਨੂੰ ਸਾਰਿਆਂ ਨੂੰ ਸਰਟੀਫਿਕੇਟ ਦਿੱਤੇ, ਆਂਗਨਵਾੜੀ ਵਾਲਿਆਂ ਨੂੰ ਵੀ, ਆਸ਼ਾ ਵਰਕਰ ਨੂੰ ਵੀ, ਮਿਡ ਡੇ ਮੀਲ ਨੂੰ ਵੀ, ਇਹਨਾਂ ਦੀ ਸਾਰਿਆਂ ਦੀ ਤਨਖਾਹ ਵਧਾਈ ਮੈਂ। ਲੇਕਿਨ 3.5, ਮੈਂ ਉੱਥੇ ਕਾਨੂੰਨ ਇਹ ਵੀ ਬਣਾ ਕੇ ਗਿਆ ਸੀ ਕਿ ਹਰ ਸਾਲ 500 ਰੁਪਈਆ ਇਹਨਾਂ ਦਾ ਵਧੇ ਕਰੇਗਾ ਤੇ ਬਾਕੀਆਂ ਦਾ ਕਿਹਾ ਸੀ ਇਹਨਾਂ ਦੀ ਡਬਲ ਵੀ ਹੋਏਗੀ। ਪਰ ਮੈਂ ਕੇਜਰੀਵਾਲ ਸਾਹਿਬ ਪੁੱਛਣਾ ਚਾਹੁੰਦਾ ਕਿ ਗਰੀਬ ਇਸ ਕਰਕੇ ਤੁਸੀਂ ਆਂਗਨਵਾੜੀ, ਆਸ਼ਾ ਵਰਕਰ ਤੇ ਮਿਡ ਡੇ ਮੀਲ ਵਾਲੀਆਂ ਬੀਬੀਆਂ ਦੀ ਦੁਬਾਰੇ ਤਨਖਾਹ ਨਹੀਂ ਵਧਾਈ। ਕਿਆ ਕਾਰਨ ਹੈ ਕਿ ਤੁਸੀਂ ਸਰਕਾਰ ਦੇ ਵਿੱਚ ਕੰਮ ਤਾਂ ਕਿ ਬਹੁਤ ਦਿਖਾਉਂਦੇ ਹੋ ਕਿ ਠੀਕ ਹੈ, ਤੁਹਾਡਾ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਵਾਲੀ ਹੈ, ਇੱਥੇ ਖਜ਼ਾਨਾ ਤੁਹਾਡਾ ਖਾਲੀ ਹੈ, ਤੁਸੀਂ ਡਰਾਮੇਬਾਜ਼ੀ ਕਰੀ ਜਾਂਦੇ ਹੋ, ਲੁੱਟ ਕੇ ਦਿੱਲੀ ਨੂੰ ਲਿਜਾ ਰਹੇ ਹੋ ਪੰਜਾਬ ਦਾ ਮਾਲ ਤੇ ਹਰ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੋ। ਲੇਕਿਨ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਕਿਆ ਕਾਰਨ ਹੈ ਕਿ ਤੁਸੀਂ ਗਰੀਬ ਲੋਕਾਂ ਦੇ ਕੰਮ ਨਹੀਂ ਕਰ ਰਹੇ? ਤੁਸੀਂ ਕਿਉਂ ਦਲਿਤ ਵਰਗ ਨੂੰ ਮਾਰ ਰਹੇ ਹੋ? ਕਿਉਂ ਉਹਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਪੰਜਾਬ ਦੇ ਵਿੱਚ ਐਜੂਕੇਸ਼ਨ ਸਿਸਟਮ ਬਿਲਕੁਲ ਤਹਿਸ ਨਹਿਸ ਕਰਤਾ ਤਾਂ ਕਿ ਗਰੀਬ ਲੋਕ ਪੜ੍ਹ ਨਾ ਸਕਣ? ਸੋ ਇਹ ਮੇਰੀਆਂ ਇਹਦੇ ਬਾਰੇ ਗੱਲਾਂ ਸੀ। ਹੁਣ ਮੈਂ ਕੱਲ ਕਹਿਣ ਨੂੰ ਤਾਂ ਹੁਣ ਬਹੁਤ ਕੁਝ ਹੈ। ਅਸੀਂ ਬੁਢਾਪਾ ਪੈਨਸ਼ਨ 2500 ਕੀਤੀ, ਇਹ ਕਹਿੰਦੇ ਜੀ ਅਸੀਂ ਵਧਾਵਾਂਗੇ, ਅੱਜ ਤੱਕ ਨਹੀਂ ਵਧਾਈ। ਮੈਨੂੰ ਹੁਣ ਮੈਂ ਜਿੱਥੇ ਵੀ ਲੁਧਿਆਣੇ ਜਾਂਦਾ ਜਾਂ ਪਿੰਡਾਂ ਜਾਂਦਾ, ਬੀਬੀਆਂ ਘੇਰ ਕੇ ਖੜ ਜਾਂਦੀਆਂ, ਸਾਡੀ 5-5 ਮਹੀਨੇ ਦੀ ਪੈਨਸ਼ਨ ਨਹੀਂ ਆਈ। ਸ਼ਗਨ ਸਕੀਮ ਗਰੀਬਾਂ ਵਾਸਤੇ ਅਸੀਂ 51,000 ਕੀਤੀ, 3.5 ਸਾਲ ਹੋ ਗਏ ਹੈ। ਗਰੀਬ ਆਪਣੀ ਕੁੜੀ ਦਾ ਵਿਆਹ ਕਰ ਲੈਂਦਾ, ਉਹਨੂੰ ਲੱਗਦਾ ਕਿ ਮੈਨੂੰ ਸ਼ਗਨ ਸਕੀਮ ਮਿਲ ਜਾਣੀ ਹੈ, ਕਿਸੇ ਨੂੰ ਇੱਕ ਪੈਸਾ ਨਹੀਂ ਮਿਲਿਆ, ਸਕੀਮ ਹੀ ਬੰਦ ਕਰਤੀ। ਕਿਆ ਤਕਲੀਫ ਹੈ ਕੇਜਰੀਵਾਲ ਸਾਹਿਬ? ਜਹਾਜ਼ ਚੋਂ ਉਤਰ ਕੇ 3 ਵੀਲਰ ਤੇ ਬੈਠ ਜਾਂਦੇ ਹੋ, ਉੱਥੇ ਤੇ ਵਧੀਆ ਜੁੱਤੀ ਪਾਈ ਵੀ ਹੁੰਦੀ ਹੈ, ਇੱਥੇ ਚੱਪਲਾਂ ਪਾ ਲੈਂਦੇ ਹੋ। ਲੋਕਾਂ ਨੂੰ ਡਰਾਮੇ ਕਰਕੇ ਦਿਖਾਉਂਦੇ ਆ, ਅਸੀਂ ਫਟੇ ਹੋਏ ਕੱਪੜੇ ਪਾਏ ਐ। ਫੇਰ ਤੁਹਾਨੂੰ ਗਰੀਬ ਲੋਕਾਂ ਦੇ ਨਾਲ ਤਕਲੀਫ ਕਿਆ ਹੈ? ਕਿਉਂ ਤੁਸੀਂ ਗਰੀਬਾਂ ਦੇ ਕੰਮ ਨਹੀਂ ਕਰਦੇ? ਕਿਉਂ ਉਹਨਾਂ ਗੱਲਾਂ ਪਰ ਪੂਰੇ ਨਹੀਂ ਉਤਰਦੇ ਜਿਹੜੀਆਂ ਤੁਸੀਂ ਪੂਰੀਆਂ ਕੀਤੀਆਂ?
ਚੰਨੀ ਸਾਹਿਬ, ਗਰੀਬਾਂ ਦੀ ਆਟਾ ਸਕੀਮ ਨਾਲ ਬੰਦ ਕਰਤੀ।
ਔਰ ਮੈਂ ਹਰ ਪਿੰਡ 'ਚ ਜਾਂਦਾ ਕਿ ਕੱਲ ਵੀ ਬੀਬੀਆਂ ਮੈਨੂੰ ਕਹਿੰਦੀਆਂ ਜੀ ਤੁਸੀਂ ਸਾਨੂੰ 30 ਕਿਲੋ ਕਣਕ ਦਿੰਦੇ ਸੀ, ਆ ਹੁਣ ਸਾਨੂੰ 5 ਕਿਲੋ ਮਿਲਣ ਲੱਗ ਗਈ ਹੈ। ਕੇਜਰੀਵਾਲ ਸਾਹਿਬ, 5 ਕਿਲੋ ਦੇ ਨਾਲ ਤੇਰੇ ਘਰ ਦਾ ਗੁਜ਼ਾਰਾ ਚੱਲ ਜਾਏਗਾ? ਜੇ ਤੇਰੇ ਘਰ ਦਾ ਨਹੀਂ ਚੱਲਦਾ, ਗਰੀਬ ਦਾ ਕਿਸ ਤਰ੍ਹਾਂ ਚੱਲੇਗਾ? ਉਹਨਾਂ ਦੇ ਨਿਆਣੇ ਵੀ ਜ਼ਿਆਦਾ ਹੈ, ਉਹਨਾਂ ਦਾ ਟੱਬਰ ਵੀ ਬੜਾ ਹੈ, ਤੂੰ 5 ਕਿਲੋ ਨਾਲ ਗੁਜ਼ਾਰਾ ਕਰਾਉਂਦਾ ਫਿਰਦਾ ਹੈ।
ਕਿਉਂ ਤੁਸੀਂ ਕਣਕ ਕੱਟਤੀ ਲੋਕਾਂ ਦੀ? ਜਿਹੜੀ ਕੇਂਦਰ ਸਰਕਾਰ ਚੋਂ 5 ਕਿਲੋ ਮਨਮੋਹਨ ਸਿੰਘ ਜੀ ਵਾਲੀ ਆ ਰਹੀ ਕਾਂਗਰਸ ਦੇ ਵੇਲੇ ਦੀ, ਉਹੀ ਆ ਰਹੀ ਹੈ। ਪੰਜਾਬ ਦੀ ਸਰਕਾਰ ਨੇ ਕਣਕ ਬਿਲਕੁਲ ਖਤਮ ਕਰਤੀ ਹੈ, ਗਰੀਬਾਂ ਨੂੰ ਕਣਕ ਤੋਂ ਵੀ ਆਵਾਜ਼ਾਰ ਕਰਤਾ। ਸੋ ਇੱਕ ਮੈਂ ਅਗਲੀ ਗੱਲ ਕਰਨੀ ਹੈ ਕਿ ਪੰਜਾਬ ਦੇ ਵਿੱਚ ਜੇ ਕੋਈ ਨਿਧੜਕ ਨੇਤਾ ਅੱਜ ਦੀ ਤਰੀਕ 'ਚ ਖੜਾ ਹੈ, ਜਿਹੜਾ ਇਹਨਾਂ ਨਾਲ ਪੂਰੀ ਲੜਾਈ ਲੜ ਰਿਹਾ ਹੈ, ਜਿਹੜਾ ਕਿ ਜਿਹਨੂੰ ਮਾਣ ਹੈ ਆਪਣੇ ਆਪ ਤੇ। ਮੈਂ ਆਸ਼ੂ ਨੂੰ ਕਿਹਾ ਸੀ ਕਿ ਆਸ਼ੂ ਜੀ, ਤੁਹਾਨੂੰ ਫੜਨ ਲੱਗੇ ਜਦੋਂ 2 ਸਾਲ ਪਹਿਲਾਂ, ਮੈਂ ਕਿਹਾ ਤੁਸੀਂ ਜਾਇਓ ਨਾ, ਤੁਸੀਂ ਉਹ ਕਰਾ ਲਓ, ਜ਼ਮਾਨਤ ਕਰਾ ਲਓ। ਕਹਿੰਦਾ ਨਹੀਂ, ਮੈਂ ਲੜਨਾ ਇਸ ਧੱਕੇਸ਼ਾਹੀ ਦੇ ਖਿਲਾਫ, ਮੈਂ ਖੜਨਾ ਇਸ ਧੱਕੇਸ਼ਾਹੀ ਦੇ ਖਿਲਾਫ। ਉਹ ਜਾ ਕੇ ਪੇਸ਼ ਹੋ ਗਿਆ ਤੇ ਕੋਰਟ ਨੇ ਸਾਰੇ ਕੇਸਾਂ ਚੋਂ ਬਰੀ ਕਰਤਾ। ਅੱਜ ਉਹਦੇ ਪਰ ਇੱਕ ਵੀ ਕੇਸ ਨਹੀਂ ਹੈ। ਆ ਪਿਛਲੇ ਦਿਨੀਂ ਇਹਨਾਂ ਨੇ ਇੱਕ ਨੋਟਿਸ ਕੱਢਿਆ, ਲੋਕਾਂ ਦਾ ਰੋਹ ਖੜਾ ਹੋ ਗਿਆ ਤੇ ਇਹਨਾਂ ਨੇ ਐਸਐਸਪੀ ਸਸਪੈਂਡ ਕਰਤਾ ਆਸ਼ੂ ਕਰਕੇ ਕਿ ਜੀ ਆਪਣੇ ਆਪ ਨੂੰ ਸੇਵ ਕਰਨ ਵਾਸਤੇ ਕਿ ਜੀ ਅਸੀਂ ਗੱਲ ਬਣਾ ਲਈ ਕਿ ਇਹਨੇ ਗਲਤ ਦਿੱਤਾ, ਨੋਟਿਸ ਦਿੱਤਾ। ਨਾਲ ਲੱਗਦੀ ਆਸ਼ੂ ਨੇ ਬੇਲ ਅਪਲਾਈ ਕਰਤੀ ਕੋਰਟ ਦੇ ਵਿੱਚ। ਉੱਥੇ ਇਹਨਾਂ ਨੇ ਪੂਰਾ ਜ਼ੋਰ ਲਾਇਆ। ਪਹਿਲਾਂ ਇੱਕ ਦਰਖਾਸਤ ਦਿੱਤੀ ਕਿ ਇਹਦੀ ਜਿਹੜੀ ਬੇਲ ਆ ਉਹ ਕੈਂਸਲ ਹੋਣੀ ਚਾਹੀਦੀ, ਕਿਉਂਕਿ ਸਵੇਰੇ ਸਵੇਰੇ ਹੀ ਹੋ ਗਿਆ ਸਾਰਾ ਕੰਮ, ਇਹਨਾਂ ਦੀ ਵੀ ਆ ਗਈ, ਉਹਨਾਂ ਦੀ ਵੀ ਆ ਗਈ। ਤੇ ਬਾਅਦ ਦੇ ਵਿੱਚ ਇਹਨਾਂ ਨੂੰ ਕੇਸ ਵਾਪਸ ਲੈਣਾ ਪੈ ਗਿਆ, ਲੋਕਾਂ ਦਾ ਰੋਹ ਦੇਖ ਕੇ ਐਸਐਸਪੀ ਨੂੰ ਸਸਪੈਂਡ ਕਰਤਾ ਤੇ ਫਿਰ ਡੀਐਸਪੀ ਦੇ ਬਿਆਨ ਕਰਾਤੇ। ਕੋਰਟ ਨੇ ਡੀਐਸਪੀ ਬੁਲਾ ਲਿਆ ਵੀ ਭਾਈ ਦੱਸ ਗੱਲ ਕਿਆ ਹੈ, ਤੇਰੇ ਪਾਸ ਕਿਹੜਾ ਕੇਸ ਹੈ ਆਸ਼ੂ ਦੇ ਖਿਲਾਫ, ਆ ਦਰਖਾਸਤ ਆਈ ਹੈ, ਉਹਦੀ ਐਪਲੀਕੇਸ਼ਨ ਬੇਲ ਲੱਗੀ ਹੈ। ਡੀਐਸਪੀ ਨੇ ਜਾ ਕੇ ਬਿਆਨ ਕਰਤੇ ਕਿ ਜੀ ਸਾਡੇ ਪਾਸ ਆਸ਼ੂ ਦੇ ਖਿਲਾਫ ਕੋਈ ਸਬੂਤ ਨਹੀਂ, ਕੋਈ ਸਾਡੇ ਪਾਸ ਕੇਸ ਨਹੀਂ ਹੈ, ਅਸੀਂ ਇਹਨੂੰ ਕਿਤੇ ਨਾਮਜ਼ਦ ਨਹੀਂ ਕੀਤਾ, ਸਾਨੂੰ ਇਹਦੀ ਲੋੜ ਨਹੀਂ ਹੈ। ਤੇ ਕੋਰਟ ਨੇ ਉਹ ਕੇਸ ਹੈ ਜਿਹੜਾ ਉਹ ਖਤਮ ਕਰਤਾ ਕਿ ਜੀ ਜਦ ਇਹਨਾਂ ਨੂੰ ਲੋੜ ਹੀ ਨਹੀਂ, ਫੜਨਾ ਹੀ ਨਹੀਂ ਤਾਂ ਕੇਸ ਖਤਮ। ਤੇ ਝੂਠ ਦੇਖੋ ਕਿੰਨਾ ਬੋਲਦੇ ਆ। ਅੱਜ ਪ੍ਰਚਾਰ ਇਹ ਕਰ ਰਹੇ ਕਿ ਉਹਦੀ ਤਾਂ ਬੇਲ ਕੈਂਸਲ ਹੋ ਗਈ। ਉਹ ਭਾਈ, ਬੇਲ ਕੈਂਸਲ ਨਹੀਂ ਹੋਈ, ਇਹਨਾਂ ਦੇ ਡੀਐਸਪੀ ਨੇ ਬਿਆਨ ਦਿੱਤਾ ਕਿ ਸਾਨੂੰ ਲੋੜ ਨਹੀਂ, ਅਸੀਂ ਕਿਤੇ ਨਾਮਜ਼ਦ ਨਹੀਂ ਕੀਤਾ। ਲੋਕਾਂ ਦੇ ਜਿਹੜਾ ਇਹ ਧੱਕੇਸ਼ਾਹੀ ਕਰਨ ਲੱਗੇ ਸੀ, ਲੋਕਾਂ ਦੇ ਰੋਹ ਨੇ ਇਹਨਾਂ ਨੂੰ ਵਾਪਸ ਹੋਣਾ ਪਿਆ। ਇਹ ਜਿਹੜਾ ਕੇਜਰੀਵਾਲ ਦਾ ਹੰਕਾਰ ਹੈ, ਕੇਜਰੀਵਾਲ ਦਾ ਗੁੱਸਾ ਹੈ, ਇਹ ਬੋਲ ਰਿਹਾ ਹੈ। ਕਹਿੰਦਾ ਵੀ ਕੇਜਰੀਵਾਲ ਦਾ ਗੁੱਸਾ, ਕੇਜਰੀਵਾਲ ਦਾ ਹੰਕਾਰ ਬੋਲਦਾ ਹੈ। ਪਹਿਲਾਂ ਤਾਂ ਕਹਿੰਦੇ ਸੀ ਵੀ ਫਿਰ ਤੁਸੀਂ ਇਹ ਦੇਖੋ ਕਿ ਕਹਿੰਦੇ ਜੀ ਆਸ਼ੂ ਹੈ ਜਿਹੜਾ, ਇਹ ਤਾਂ ਬੜਾ ਕਰਪਟ ਹੈ। ਫਿਰ ਹੁਣ ਇੱਕ ਦਿਨ ਕੇਜਰੀਵਾਲ ਬੋਲ ਕੇ ਗਿਆ। ਮੈਂ ਕੇਜਰੀਵਾਲ ਜੀ ਨੂੰ ਪੁੱਛਣਾ ਚਾਹੁੰਦਾ ਹਾਂ, ਤੈਂ ਭਾਈ 3.5 ਸਾਲ ਜ਼ੋਰ ਲਾ ਲਿਆ ਨਾ, 8 ਮਹੀਨੇ ਅੰਦਰ ਵੀ ਰੱਖ ਲਿਆ, ਹਾਈ ਕੋਰਟ ਨੇ ਤੁਹਾਡੇ ਮੂੰਹ ਤੇ ਚਪੇੜਾਂ ਮਾਰੀਆਂ। ਜੇ ਕਰਪਟ ਹੁੰਦਾ ਤਾਂ ਹਾਈ ਕੋਰਟ ਨੇ ਮੰਨ ਲੈਣਾ ਸੀ। ਇੱਕ ਵੀ ਲੁਧਿਆਣੇ ਦਾ ਬੰਦਾ
ਕੋਰਟ ਦਾ ਫੈਸਲਾ ਹੈ ਜੀ।
ਇਹ ਨਹੀਂ ਕਹਿ ਸਕਦਾ ਕਿ ਉਸ ਤੋਂ ਕਦੇ ਆਸ਼ੂ ਨੇ 1 ਰੁਪਈਆ ਵੀ ਲਿਆ ਹੋਵੇ। ਲੇਕਿਨ ਆ ਲੁਧਿਆਣੇ ਚਲੇ ਜਾਓ, ਉੱਥੇ ਇਹਨਾਂ ਦਾ ਅਰੋੜਾ ਫੜਿਆ ਹੋਇਆ ਹੈ। ਉੱਥੇ ਉਹ ਦੱਸ ਰਿਹਾ ਅੰਦਰ ਬੈਠ ਕੇ ਕਿਸ ਤਰ੍ਹਾਂ ਪੈਸੇ ਇਕੱਠੇ ਹੋਏ ਆ। ਇਹਨਾਂ ਨੇ ਆਪੇ ਫੜ ਕੇ ਅੰਦਰ ਦੇਣਾ ਪਿਆ ਇਹਨਾਂ ਨੂੰ ਜਦ ਲੋਕਾਂ ਦਾ ਰੋਹ ਹੋਇਆ। ਦਰਖਾਸਤਾਂ ਹੀ ਇੰਨੀਆਂ ਚਲੇ ਗਈਆਂ। ਸੋ ਆ ਕੋਰਟ ਦਾ ਫੈਸਲਾ ਵੀ ਆ ਗਿਆ। ਆਸ਼ੂ ਨੂੰ ਕੋਰਟ ਨੇ ਮੰਨ ਲਿਆ ਕਿ ਜੀ ਇਹਨਾਂ ਨੇ ਹੀ ਕਹਿਤਾ, ਡੀਐਸਪੀ ਨੇ ਬਿਆਨ ਦੇ ਕੇ ਕਿ ਜੀ ਕੋਈ ਇਹੋ ਜਿਹਾ ਕੇਸ ਇਹਦੇ ਤੇ ਹੈ ਨਹੀਂ, ਨਾ ਹੀ ਅਸੀਂ ਕਿਤੇ ਇਹਨੂੰ ਫੜਨਾ ਹੈ, ਇਸ ਕਰਕੇ ਉਹ ਨਾ ਸਾਨੂੰ ਇਹਦੀ ਲੋੜ ਹੈ।
ਸਾਨੂੰ ਇਹਦੀ ਲੋੜ ਹੈ।
ਸੋ ਲੇਕਿਨ ਝੂਠ ਇੰਨਾ ਬੋਲਦੇ ਹੈ ਕਿ ਪ੍ਰਚਾਰ ਇਹ ਕਰ ਰਹੇ ਹੈ ਕਿ ਜੀ ਉਹਦੀ ਤਾਂ ਬੇਲ ਕੈਂਸਲ ਹੋ ਗਈ, ਅੱਜ ਹਰ ਜਗ੍ਹਾ ਇਹ ਲੱਗੇ ਹੋਏ। ਸੋ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਅਜਿਹੀ ਕੋਈ ਗੱਲ ਨਹੀਂ ਹੈ। ਇਹਨਾਂ ਦੇ ਡੀਐਸਪੀ ਨੇ ਜਾ ਕੇ ਬਿਆਨ ਦਿੱਤੇ ਹੈ ਕਿ ਇਹਦੇ ਪਰ ਕੋਈ ਕੇਸ ਨਹੀਂ ਹੈ। ਔਰ ਫਿਰ ਮੈਂ ਬੇਨਤੀ ਕਰਨਾ ਚਾਹੁੰਦਾ, ਕੇਜਰੀਵਾਲ ਕਹਿੰਦਾ, ਦਬਕੇ ਦੇਖੋ ਕਿਸ ਤਰ੍ਹਾਂ ਮਾਰ ਰਿਹਾ, ਕਹਿੰਦਾ, "अरोड़ा को चुनोगे तभी काम होंगे, नहीं तो कोई काम नहीं होना। हमारा एमएलए होगा तभी काम होंगे, नहीं तो कोई काम।" ਲੋਕਾਂ ਨੂੰ ਦਬਕੇ ਪੁਲਿਸ ਦੇ ਥਰੂ ਮਾਰ ਰਹੇ, ਸਾਡੇ ਬੰਦੇ ਚੱਕ ਰਹੇ, ਪੁਲਿਸ ਦੀਆਂ ਡਿਊਟੀਆਂ ਲਗਾਤੀਆਂ ਕਿ ਪੁਲਿਸ ਪੈਸੇ ਵੰਡੇਗੀ ਘਰ ਘਰ ਜਾ ਕੇ। ਈਅਰ ਮਾਰਕ ਕਰ ਲਿਆ, ਇਹ ਫਲਾਣੇ ਸਿਪਾਹੀ ਵੰਡੇਗਾ, ਇਹ ਫਲਾਣਾ ਸਿਪਾਹੀ ਵੰਡੇਗਾ। ਮੈਂ ਪੁਲਿਸ ਕਰਮਚਾਰੀਆਂ ਨੂੰ ਕਹਿਣਾ ਚਾਹੁੰਦਾ, ਕਿਸੇ ਤਰ੍ਹਾਂ ਦਾ ਪੰਗਾ ਨਾ ਲਿਓ। ਸਾਡੇ ਬੰਦਿਆਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਸਿਵਲ ਵਰਦੀ 'ਚ ਪੈਸੇ ਵੰਡਣ ਆਣਾ ਹੈ, ਤੁਸੀਂ ਐਲਸੀਡੀਆਂ ਵੰਡ ਰਹੇ ਹੋ, ਤੁਸੀਂ ਕਿਹੜੇ ਹੁੰਦੇ ਉਹ ਪਾਣੀ ਸਾਫ਼ ਕਰਨੇ ਵਾਲੇ, ਆਰਓ ਵੰਡ ਰਹੇ ਹੋ, ਫਿਲਟਰ ਵੰਡ ਰਹੇ ਹੋ। ਭਾਈ, ਅਸੀਂ ਘੇਰ ਕੇ ਬਿਠਾ ਲੈਣੇ ਆ। ਜਿਹੜਾ ਵੀ ਸਿਵਲ ਵਰਦੀ 'ਚ ਪੁਲਿਸ ਵਾਲਾ ਸਾਨੂੰ ਟੱਕਰ ਗਿਆ, ਜੇ ਵਰਦੀ ਵਿੱਚ ਵੀ ਪੈਸੇ ਵਾਲਾ ਟੱਕਰ ਗਿਆ, ਕਿਸੇ ਚੀਜ਼ ਵਾਲਾ, ਅਸੀਂ ਫੜ ਕੇ ਬਿਠਾ ਲੈਣਾ। ਇਹ ਚੱਕਰ ਵਿੱਚ ਨਾ ਪਾਓ। ਪਹਿਲੇ ਹੀ ਤੁਹਾਡੇ ਇਹਨਾਂ ਨੇ ਕਈ ਬੰਦੇ ਸਸਪੈਂਡ ਕਰਤੇ, ਜਿਆਦਾ ਨਾ ਪਰ ਪੈਂਦੀ ਹੈ, ਸਸਪੈਂਡ ਪੁਲਿਸ ਵਾਲੇ ਨੂੰ ਕਰਦੇ, ਬਲੀ ਦਾ ਬੱਕਰਾ ਉਹਨੂੰ ਬਣਾ ਦੇ। ਇਸ ਕਰਕੇ ਪੁਲਿਸ ਵਾਲੇ ਨਾ ਇਸ ਤਰ੍ਹਾਂ ਦੀ ਹਰਕਤ ਕਰਿਓ, ਕਰਮਚਾਰੀ ਇਸ ਤਰ੍ਹਾਂ ਦੀ ਇਹਨਾਂ ਦੀਆਂ ਗੱਲਾਂ 'ਚ ਨਾ ਆਉਣ। ਇਹਨਾਂ ਦਾ ਗਿਣਵੇਂ ਦਿਨਾਂ ਦਾ ਰਾਜ ਰਹਿ ਗਿਆ, ਇਹਦੇ ਵਿੱਚ ਹੋਣਾ ਅੱਗੇ ਨੂੰ ਕੁਝ ਨਹੀਂ ਹੈ। ਤੇ ਆਹ ਜਿਹੜਾ ਕੇਜਰੀਵਾਲ ਦਬਕੇ ਮਾਰ ਰਿਹਾ, ਮੈਂ ਇਹਨੂੰ ਪੁੱਛਦਾ, ਤੂੰ ਕਹਿਣਾ ਕਾਈ ਕੇਜਰੀਵਾਲ ਸਾਹਿਬ, ਤੁਸੀਂ ਕਹਿੰਦੇ ਹੋ ਕਿ ਜੀ ਅਸੀਂ ਕੰਮ ਨਹੀਂ ਹੋਣ ਦੇਣੇ ਜੇ ਕੋਈ ਦੂਸਰਾ ਐਮਐਲਏ ਬਣ ਗਿਆ। ਤੇਰੇ ਯਾਰ ਸੱਤ ਬਣਾਏ ਸੀ ਇੱਥੇ ਲੁਧਿਆਣੇ ਦੇ ਵਿੱਚ, ਪਹਿਲਾਂ ਕਿਹੜੇ ਕੰਮ ਕਰਾਤੇ ਤੁਸੀਂ? ਕੋਈ ਗਿਣਾਓਗੇ ਕਿ ਲੁਧਿਆਣੇ ਦੇ ਵਿੱਚ ਸੀਵਰੇਜ ਸਾਫ਼ ਕਰਾਉਣ ਤੋਂ ਇਲਾਵਾ ਅਰੋੜੇ ਨੇ ਵੀ ਕੋਈ ਕੰਮ ਕੀਤਾ? ਕਿਹੜਾ ਕੰਮ ਕੀਤਾ ਤੁਸੀਂ? ਅਰੋੜੇ ਨੂੰ 11 ਕਰੋੜ 87 ਲੱਖ ਦੀ ਗ੍ਰਾਂਟ ਪਿਛਲੇ 3.5 ਸਾਲ, 3 ਸਾਲ 'ਚ ਮਿਲੀ ਹੈ, ਲੇਕਿਨ ਉਹਨੇ ਸਿਰਫ 4 ਕਰੋੜ ਖਰਚੀ ਹੈ ਇੱਥੇ। 4 ਕਰੋੜ ਦਾ ਲੈਪਸ ਹੀ ਹੋ ਗਿਆ, 7 ਕਰੋੜ ਹੀ ਖਰਚਿਆ ਹੈ। ਅਜਿਹੇ ਨਿਕੰਮੇ ਬੰਦੇ ਤੇ ਕਿਆ ਕਰਾਣਾ ਤੁਸੀਂ? ਫਿਰ ਕੇਜਰੀਵਾਲ ਕਹਿੰਦਾ ਅਸੀਂ ਕੰਮ ਨਹੀਂ ਹੋਣ ਦੇਣੇ। ਉਹ ਭਾਈ, ਗੋਗੀ ਤਾਂ ਇਸ ਕਰਕੇ ਮਰ ਗਿਆ ਕਿ ਜੀ ਉਹਨੇ ਨੀਂਹ ਪੱਥਰ ਲਾਇਆ ਸੀ ਤੇ ਤੁਸੀਂ ਉਹਦਾ ਕੋਈ ਕੰਮ ਨਹੀਂ ਕੀਤਾ। ਇਸੇ ਕਰਕੇ ਮਰਿਆ ਨਾ ਕਿ ਤੁਸੀਂ ਉਹਨੂੰ ਦਬਕੇ ਮਾਰਦੇ ਸੀ, ਤੁਸੀਂ ਉਹਨੂੰ ਖਰਾਬ ਕਰਦੇ ਸੀ, ਉਹ ਸੁਸਾਈਡ ਕਰ ਗਿਆ। ਤੁਸੀਂ ਉਹਦੇ ਕੰਮ ਨਹੀਂ ਸੀ ਕਰਦੇ। ਕੋਈ ਹੋਰ ਜਿੰਨੇ ਐਮਐਲਏ ਇੱਥੇ, ਕਿਹੜੇ ਦੇ ਤੁਸੀਂ ਕੰਮ ਕਰਦੇ? ਲੁਧਿਆਣੇ ਨੂੰ ਅੱਜ ਇੱਕ ਐਸਾ ਤਕੜਾ ਜਰਨੈਲ ਚਾਹੀਦਾ ਜਿਹੜਾ ਮੂਹਰੇ ਖੜ ਕੇ ਤੁਹਾਡਾ ਮੁਕਾਬਲਾ ਕਰ ਸਕੇ, ਜਿਹੜੀ ਤੁਸੀਂ ਧੱਕੇਸ਼ਾਹੀ ਕਰਦੇ ਹੋ, ਜਿਹੜੇ ਲੋਕਾਂ ਦੀ ਪੈਰਵਾਈ ਕਰ ਸਕੇ। ਇਸ ਕਰਕੇ ਮੈਂ ਲੁਧਿਆਣੇ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਓ ਸਾਰੇ ਜਣੇ ਖੜੇ ਹੋ, ਇਕੱਠੇ ਹੋ ਕੇ ਏਕਤਾ ਕਰੋ। ਬੀਜੇਪੀ ਵਾਲਿਆਂ ਨੂੰ ਵੀ, ਅਕਾਲੀ ਦਲ ਵਾਲਿਆਂ ਨੂੰ ਵੀ, ਆ ਜਨਤਾ ਦਲ ਵਾਲੇ ਬੈਠੇ ਹੈ, ਰਾਮੂਵਾਲੀਆ ਜੀ ਕੱਲ੍ਹ ਨੂੰ ਆ ਰਹੇ ਹੈ, ਜਿੰਨੇ ਆਪੋਜੀਸ਼ਨ ਹੈ ਯਾਰ, ਇਹ ਜਿਹੜੇ ਬਾਹਰੋਂ ਆ ਕੇ ਕਾਲੇ ਅੰਗਰੇਜ਼ ਰਾਜ ਕਰਨ ਲੱਗੇ ਹੋਏ ਸਾਡੇ, ਇਹਨਾਂ ਨੂੰ ਭਜਾਈਏ ਆਪਾਂ ਇਕੱਠੇ ਹੋ ਕੇ। ਇਹ ਜੇ ਕੇਜਰੀਵਾਲ ਰਾਜ ਸਭਾ ਚਲੇ ਗਿਆ, ਬੀਜੇਪੀ ਵਾਲਿਆਂ ਨੂੰ ਵੀ ਖਰਾਬ ਕਰੂਗਾ। ਇਸ ਕਰਕੇ ਇਕੱਠੇ ਹੋਣ ਦੀ ਲੋੜ ਹੈ, ਏਕਤਾ ਕਰਨ ਦੀ ਲੋੜ ਹੈ, ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਅੱਜ ਇਹ ਲੜਾਈ ਪੰਜਾਬ ਦੀ ਹੈ, ਆਸ਼ੂ ਅਰੋੜੇ ਦੀ ਨਹੀਂ ਹੈ। ਆਸ਼ੂ ਪੰਜਾਬ ਦੀ ਲੜਾਈ ਲੜ ਰਿਹਾ ਹੈ। ਆਓ ਸਾਰੇ ਜਣੇ ਇਕੱਠੇ ਹੋਈਏ ਤੇ ਇਸ ਨੂੰ ਭਜਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚੰਨੀ ਸਾਹਿਬ, ਤੁਸੀਂ ਇੱਕ ਚੀਜ਼ ਕਹੀ ਹੈ ਕਿ ਅਰੋੜਾ ਸਾਹਿਬ ਕੁਝ ਨਹੀਂ ਕਰ ਰਹੇ, ਪਰ ਉਹ ਤਾਂ ਹੋਰ ਵੀ ਡਿਵੈਲਪਮੈਂਟ ਦੇ ਨਾਮ ਦੇ ਉੱਤੇ ਮੰਗਦੇ ਪਏ, ਕਹਿੰਦੇ ਐਲੀਵੇਟਿਡ ਪੁਲ ਅਸੀਂ ਬਣਾਇਆ, ਏਅਰਪੋਰਟ ਅਸੀਂ ਬਣਾਇਆ।
ਵੀਰ ਜੀ, ਏਅਰਪੋਰਟ 20 ਸਾਲ ਪਹਿਲਾਂ ਸ਼ੁਰੂ ਹੋਇਆ ਸੀ, ਇਹਦੀ ਸਕੀਮ ਬਣਨੀ ਸ਼ੁਰੂ ਹੋਈ ਸੀ।
ਕ੍ਰੈਡਿਟ ਉਹ ਲੈਂਦੇ ਪਏ।
ਕ੍ਰੈਡਿਟ ਤਾਂ ਉਹ ਹਰ ਚੀਜ਼ ਦਾ ਹੀ ਲਈ ਜਾਂਦੇ ਆ। ਕ੍ਰੈਡਿਟ ਲੈਣੇ ਨੂੰ ਕਿਆ ਹੈ? 3.5 ਸਾਲ ਚ ਏਅਰਪੋਰਟ ਨਹੀਂ ਬਣਦੇ, ਹੁਣ ਤਾਂ 3.5 ਸਾਲ ਦੇ ਨੂੰ ਚੱਲੇ ਨੂੰ ਹੋ ਗਏ। ਇਸ ਕਰਕੇ ਝੂਠ ਦਾ ਕੋਈ ਅੰਤ ਹੁੰਦਾ। ਕੇਜਰੀਵਾਲ ਸਾਹਿਬ, ਕਿੰਨਾ ਕੁ ਬੋਲੋਗੇ? ਆ ਕਮੀਜ਼ ਬਾਹਰ ਨੂੰ ਕੱਢ ਕੇ ਪੈਂਟ ਤੇ ਹੁਣ ਵੋਟਾਂ ਨਹੀਂ ਮਿਲਣੀਆਂ। ਇੱਕ ਵਾਰ ਤੁਸੀਂ ਚੱਪਲਾਂ ਪਾ ਕੇ ਆ 3 ਵੀਲਰ ਵਿੱਚ ਬੈਠ ਕੇ ਲੋਕਾਂ ਨੂੰ ਝੂਠ ਦਿਖਾ ਲਿਆ, ਹੁਣ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਕਿ ਤੁਸੀਂ ਇੱਥੇ ਵੀ ਬੜੇ ਤੋਂ ਬੜੇ ਹੋਟਲ 'ਚ ਰਹਿੰਦੇ ਹੋ, ਤੁਸੀਂ ਜਹਾਜ਼ਾਂ 'ਚ ਘੁੰਮਦੇ ਹੋ ਪੰਜਾਬ ਸਰਕਾਰ ਦੇ ਖਰਚੇ, ਤੁਸੀਂ ਦਿੱਲੀ ਦੇ ਵਿੱਚ ਬਹੁਤ ਬੜਾ ਬੰਗਲਾ ਬਣਾ ਕੇ ਰਹਿਣ ਲੱਗ ਗਏ ਸੀ, ਜਿਹੜਾ ਆਮ ਆਦਮੀ ਦੱਸਦਾ ਸੀ ਆਪਣੇ ਆਪ ਨੂੰ। ਇਹ ਗੱਲਾਂ ਨੰਗੀਆਂ ਹੋ ਗਈਆਂ, ਹੁਣ ਤੁਹਾਡੇ ਤੇ ਵਿਸ਼ਵਾਸ ਨਹੀਂ ਕੋਈ ਕਰੇਗਾ।
ਬੀਜੇਪੀ ਤੋਂ ਵੀ ਸਮਰਥਨ ਮੰਗਦੇ ਹੋ ਤੁਸੀਂ, ਜਿਸ ਤਰ੍ਹਾਂ ਕਿਹਾ ਕਿ
ਮੈਂ ਕਹਿਣਾ ਜੀ, ਹਰ ਪੰਜਾਬੀ ਆਸ਼ੂ ਦਾ ਸਮਰਥਨ ਕਰੇ, ਚਾਹੇ ਉਹ ਬੀਜੇਪੀ 'ਚ ਹੈ, ਚਾਹੇ ਉਹ ਕਿਸੇ 'ਚ ਹੈ। ਇਹ ਲੜਾਈ ਨਹੀਂ ਹੈ। ਇਹ ਬੀਜੇਪੀ ਜੋ ਇੱਕ ਐਮਐਲਏ ਭੇਜ ਵੀ ਦੇਗੀ, ਕੋਈ ਫਰਕ ਨਹੀਂ ਪੈਂਦਾ, ਲੇਕਿਨ ਜੇ ਰਾਜ ਸਭਾ 'ਚ ਜਾਣ ਤੋਂ ਕੇਜਰੀਵਾਲ ਨੂੰ ਰੋਕ ਲੇਗੀ, ਉੱਥੇ ਦੀ ਸਰਕਾਰ ਨੂੰ ਵੀ ਫਰਕ ਪੈ ਜਾਏਗਾ। ਸੋ
1000 ਰੁਪਏ ਲਈ।
ਗੱਲ ਕੀਤੀ 1000 ਰੁਪਏ ਦੀ।
ਹਾਂਜੀ।
ਤੇ ਇੱਥੇ ਕਾਂਗਰਸ ਦੀ ਸਰਕਾਰ ਹੈਗੀ, ਉੱਥੇ ਮਿਲਦਾ ਪਿਆ 1000 ਰੁਪਏ?
ਸਰ ਜੀ, ਅਸੀਂ ਤਾਂ ਵਾਅਦਾ ਹੀ ਨਹੀਂ ਸੀ ਕੀਤਾ। ਐਸੀ ਝੂਠ, ਮੇਰੀ ਗੱਲ ਸੁਣੋ, ਮੈਂ ਓਲਡ ਪੈਨਸ਼ਨ ਸਕੀਮ ਦੀ ਗੱਲ ਕੀਤੀ ਹੈ ਕਿ ਪੰਜਾਬ ਦੀ ਜਿਹੜੀ ਇਹ ਹੈ ਪਾਰਟੀ ਰਾਜ ਕਰ ਰਹੀ ਹੈ, ਇਹਨਾਂ ਨੇ ਪਹਿਲਾਂ ਕੇਜਰੀਵਾਲ ਨੇ, ਭਗਵੰਤ ਮਾਨ ਨੇ ਵਾਅਦਾ ਕੀਤਾ ਕਿ ਓਲਡ ਪੈਨਸ਼ਨ ਸਕੀਮ ਦਵਾਂਗੇ। ਮੈਂ ਅੱਜ ਮੰਗ ਕਰ ਰਿਹਾ ਕਿ ਜਿੱਥੇ ਕਾਂਗਰਸ ਦੀ ਸਰਕਾਰ ਹੈ, ਨਾਲ ਹਿਮਾਚਲ 'ਚ ਅਸੀਂ ਓਲਡ ਪੈਨਸ਼ਨ ਸਕੀਮ ਦੇ ਰਹੇ ਹਾਂ, ਸਾਡੀ ਸਰਕਾਰ ਆਏਗੀ, ਅਸੀਂ ਇੱਥੇ ਵੀ ਦਵਾਂਗੇ। ਲੇਕਿਨ ਇਹ ਅੱਜ ਮੈਂ ਇਹਨਾਂ ਨੂੰ ਕਹਿਣਾ, ਤੁਹਾਡਾ 1.5 ਸਾਲ ਰਹਿੰਦਾ, ਉਹ ਲਾਗੂ ਕਰੋ। ਅਸੀਂ 13% ਡੀਏ ਦਿੱਤਾ ਸੀ ਕਰਮਚਾਰੀਆਂ ਨੂੰ, ਇਹਨਾਂ ਨੇ ਸਾਰਾ ਰੋਕਿਆ ਵਾ। ਹੁਣ ਬਾਅਦ ਦਾ ਇਹਨਾਂ ਨੂੰ ਕਹਿਣਾ ਦਿਓ। ਔਰ ਜਿਹੜੇ ਵੀ ਵਾਅਦੇ ਇਹਨਾਂ ਨੇ ਕੀਤੇ, ਉਹ ਕਿਸੇ ਤੇ ਪੂਰਾ ਨਹੀਂ ਉਤਰੇ। ਧੰਨਵਾਦ।